ਪਿੰਡ ਪਖੜੀਆਣਾ ਵਿਖੇ ਅੱਜ ਦੇਰ ਰਾਤ ਮੋਟਰਸਾਈਕਲ ਤੇ ਜਾ ਰਹੇ ਦੋ ਵਿਅਕਤੀਆਂ ਤੇ ਗੋਲੀਆਂ ਵਜਨ ਨਾਲ ਜ਼ਖਮੀ ਹਾਲਤ ਚ ਦਾਖਲ ਕਰਵਾਇਆ ਗਿਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਐਸਪੀ ਰੁਪਿੰਦਰ ਪੱਟੀ ਮੌਕੇ ਤੇ ਪੁੱਜੇ ਤੇ ਘਟਨਾ ਦਾ ਜਾਇਜ਼ਾ ਲਿਆ ਹੈ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਾਸੀ ਪਰਮਜੀਤ ਸਿੰਘ ਪੁੱਤਰ ਤਾਰਾ ਸਿੰਘ ਅਤੇ ਮਨਜੀਤ ਸਿੰਘ ਇੱਕ ਪੰਚਾਇਤ ਮੈਂਬਰ ਨੂੰ ਮਿਲਣ ਜਾ ਰਹੇ ਸੀ ਤਾਂ ਰਸਤੇ ਵਿੱਚ ਪਿੰਡ ਚੋਂ ਹੀ ਨਿਕਲੇ ਪਲਸਰ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਨੇ ਉਹਨਾਂ ਤੇ ਫਾਇਰਿੰਗ ਕਰ ਦਿੱਤੀ। ਜਿਸ ਕਾਰਨ ਪਰਮਜੀਤ ਸਿੰਘ ਦੇ ਪੱਟ ਵਿੱਚ ਦੋ ਗੋਲੀਆਂ ਲੱਗਣ ਨਾਲ ਜ਼ਖਮੀ ਹੋ ਗਿਆ। ਲੱਭੂ ਜਿਆਦਾ ਨਹੀਂ ਪਤਾ ਇਹਨਾਂ ਦਾ ਤਾਂ ਬਾਕੀ ਰਪਰਾ ਮਾਪਰਾ ਮਾ ਦਾ ਇਹ ਜਮੀਨ ਦਾ ਥੋੜਾ ਬਹੁਤ ਚੱਲਦਾ ਸਮੇਂ। ਕਿ ਕੀ ਮੱਗੀ ਹੋਇਆ ਕਿ ਹੈ ਲੱਗੇ ਇਹਨੂੰ ਗੋਲੀ ਲੱਗੀ ਇਹਨਾਂ ਦੇ ਅਟੈਕ ਕੀਤਾ ਇਹਨਾਂ ਤੇ ਕਿਹੜੇ ਵਿਅਕਤੀ ਨੇ ਅਟੈਕ ਕੀਤਾ? ਪਤਾ ਨਹੀਂ ਜੀ ਹੁਣ ਪਤਾ ਨਹੀਂ ਲੱਗਣਾ ਪਿਛਾੜੇ ਨਹੀਂ ਅਸੀਂ ਹੈ ਵੀ ਨਹੀਂ ਸੀ ਉਦੋਂ ਮੌਕੇ ਤੇ ਬਾਅਦ ਚ ਆਇਆ ਜਦੋਂ ਉਹਦਾ ਰੋੜੀ ਪੈਂਦੀ ਸੀ ਫਿਰ ਤਾਂ ਗੋਲੀ ਚੱਲ ਗਈ ਗੋਲੀ ਚੱਲ ਗਈ ਪਿਆ ਸੀ ਦੇਖਿਆ ਤਾਂ ਇਹਨਾਂ ਨੂੰ ਲਿਆ ਕੇ ਤੇ ਹਸਪੀਟਲ ਆਏ ਹੁਣ। ਕਿੰਦਾ ਕੰਡੀਸ਼ਨ ਕਿਦਾਂ ਇਹਨਾਂ ਦੀ ਭਾਜੀ ਕੰਡੀਸ਼ਨ ਥੋੜੇ ਸੀਰੀਅਸ ਹੈ ਔਰ ਤਕਰੀਬਨ ਦੀ ਆ ਥੋੜੀ ਤਕਲੀਫ ਹੋ ਰਹੀ ਆ ਉਹ ਗੋਲੀ ਲੱਗੀ ਨਾ ਫਟ ਦੇ ਵਿੱਚ ਕਿੰਨੀਆਂ ਲੱਗੀਆਂ ਗੋਲੀਆਂ ਗੋਲੀ ਇੱਕ ਤਾਂ ਉਹਦਾ ਡੈਕ ਬਚਾ ਹੋਗਾ ਦੋ ਲੱਗੀਆਂ ਗੋਲੀਆਂ ਕਿੰਨੇ ਵਾਇਰ ਕੀਤੇ ਹੋਣਾ ਉਹਨੇ ਤਿੰਨ ਦੋ ਤਿੰਨ ਤਿੰਨ ਕਰ ਕੀਤੇ ਆ ਬੋਲੋ ਫਾਈਨ ਦੀ ਮੋਕੇ ਦੇ ਹਾਂਜੀ ਬੋਲੋ ਸ਼ਿਕਾਇਤ ਕੀਤੀ ਕਿੰਨੇ ਕੀਤੀ ਸੀ ਉਹਨਾਂ ਨੂੰ ਫੋਨ ਕੀਤਾ ਰਾਮਲੋ ਪਿੰਡ ਠਾੜ ਵਾਲਾ ਨੂੰ ਆਈਸੀ ਬੋਲੋ ਅੰਜ ਹੁਣ ਪਤਾ ਨੇ ਬਾਅਦ ਆਏ ਹੋਣਾ ਇਹ ਤਾਂ ਲੈ ਕੇ ਆ ਗਏ ਦਰ ਹਸਪੀਟਲ ਤੇ ਕੋਈ ਬੰਦਿਆਂ ਦੀ ਪਛਾਣ ਹੈਗੀ ਜਿਨ੍ਹਾਂ ਨੇ ਗੋਲੀ ਚ ਲਈ ਨਹੀਂ ਨਹੀਂ ਹਾਂਜੀ ਮੈਸੇਜ ਆਇਆ ਨਹੀਂ ਸੀ ਉੱਥੇ ਜੀ ਮਦਦ ਨਾ ਸਕੇ ਮੇਰੇ ਨਾਲ ਪਰਮਜੀਤ ਸਿੰਘ ਸੀ ਜੀ ਅਸੀਂ ਸਰਪੰਚ ਸਾਹਿਬ ਦੇ ਘਰੋਂ ਨਿਕਲ ਕੇ ਪੰਚ ਸਾਹਿਬ ਦੇ ਗੇਟ ਦੇ ਮੋੜੇ ਆਏ ਆ ਮੈਂ ਉੱਤਰ ਕੇ ਅੰਦਰ ਨੂੰ ਹੋਇਆ ਤੇ ਇਹਦੇ ਪਿੱਛੋਂ ਦੋ ਬੰਦੇ ਆਏ ਆ ਮੋਟਰਸਾਈਕਲ ਤੇ ਤੇ ਉਹਨੇ ਇੱਥੇ ਫਾਇਰ ਕੱਢਨੇ ਸ਼ੁਰੂ ਕਰ ਦਿੱਤੇ ਦੋ ਫਾਇਰ ਕੀਤੇ ਆ ਤੇ ਕੋਈ ਪਛਾਣ ਵਗੈਰਾ ਹੈਗੀ ਬੰਦਿਆਂ ਦੀ ਹਾਂ ਪਛਾਣ ਨਹੀਂ ਆਏ ਉਹ ਮੂੰਹ ਬਿਟੇ ਹੋਈਆਂ ਨਹੀਂ ਮੂੰਹ ਖੁੱਲੇ ਸੀ ਉਹਨਾਂ ਦੇ ਮੂੰਹ ਖੁੱਲੇ ਸੀ ਹਾਂ ਜੀ ਤੇ ਹੋਇਆ ਕਿੰਨੇ ਵਜੇ ਹਾਦਸਾ ਆਇਆ ਇਹ ਕਰੀਬ ਕੋ ਪੌਣੇ 8:00 ਦੀ ਗੱਲ ਤੇ ਪੁਲਿਸ ਕਰ ਗਈ ਤੇ ਸਮਵਲਣ ਲੱਗ ਗਿਆ ਹਾਂਜੀ ਹਾਂਜੀ ਪੁਲਿਸ ਆਈ ਸੀ ਮੌਕੇ ਪੁਲਿਸ ਆਈ ਗਈ ਆ ਪਿੰਡ ਤੇ ਦੋ ਫਾਇਰ ਹੋਏ ਆ ਜੀ ਦੋ ਫਾਇਰ ਹੋਏ ਤੇ ਇਹਨਾਂ ਦੇ ਲੱਗੀ ਕਿੱਥੇ ਗੋਲੀ ਸਰ ਐ ਪੱਟ ਦੇ ਵਿੱਚ ਲੱਗੀ ਇਹਨਾਂ ਦੇ ਕੋਲ ਦੋਨਾਂ ਨੇ ਲੱਗੀਆਂ ਜਾਂ ਨਹੀਂ ਇੱਕ ਲੱਗੀ ਆ ਫਾਇਰ ਦੋ ਹੋਏ ਤੇ ਲੜਾਈ ਦਾ ਕੋਈ ਕਾਰਨ ਜਾਂ ਕੋਈ ਗੋਲੀ ਚਲਾਉਣ ਦਾ ਕਾਰਨ ਨਹੀਂ ਸਾਹਮਣੇ ਆਉਂਦਾ ਮੈਨੂੰ ਨਹੀਂ ਪਤਾ ਹਾਂਜੀ ਤੇ ਉਹ ਤੁਹਾਡੇ ਮਗਰ ਤੁਹਾਡੇ ਮਗਰ ਬੈਠੇ ਸੀ ਮੋਟਰਸਾਈਕਲ ਤੇ ਮੇਰੇ ਨਾਲ ਮਗਰ ਬੈਠੇ ਸੀ ਮੋਟਰ ਨਹੀਂ ਮੈਂ ਮਗਰ ਬੈਠਾ ਸੀ ਇਹਨਾਂ ਦੇ ਮੈਂ ਚਲਾ ਰਹੇ ਸੀ ਹਾਂਜੀ ਇਹ ਚਲਾ ਰਹੇ ਸੀ ਇਹ ਮਤਲਬ ਕਿ ਕੋਈ ਤਾਂ ਘਰ ਜਾ ਰਹੇ ਸੀ ਨਹੀਂ ਨਹੀਂ ਸਰਪੰਚ ਸਾਹਿਬ ਦੇ ਘਰੋਂ ਆਏ ਆ ਅੱਛਾ ਜੀ ਤੇ ਮੈਂ ਪੰਚ ਸਾਹਿਬ ਦੇ ਘਰ ਜਾ ਰਿਹਾ ਸੀ ਗੁਰਜਿੰਦਰ ਕੌਰ ਦੇ ਉਹਦੇ ਗੇਟ ਖੁੱਲਿਆ ਸੀਗਾ ਮੈਂ ਉਤਰ ਕੇ ਅੰਦਰ ਨੂੰ ਆਇਆ ਤੇ ਮਗਰ ਉਹ ਨਹੀਂ ਆ ਕੇ ਦੇ ਦੋ ਤੇ ਤੇਰੇ ਮੋਟਰਸਾਈਕਲ ਤੇ ਆਏ ਸੀ ਬੰਦੇ ਕੋਈ ਪਤਾ ਲੱਗਦਾ ਸੀ ਪਾਲਸਰ ਐਜਟਿਸ ਦਾ ਕੋਈ ਪੱਕਾ ਨਹੀਂ ਕਹਿ ਸਕਦਾ ਪਾਲਸਰ ਸੌਰੀ ਸੁਪਲੈਂਡਰ ਉਹਨਾਂ ਦੱਸਿਆ ਕਿ ਫਾਇਰਿੰਗ ਦੇ ਕਾਰਨਾਂ ਦੀ ਜਾਂਚ ਜਾਰੀ ਹੈ ਪੁਲਿਸ ਨੂੰ ਇਹ ਮਾਮਲਾ ਕੁਝ ਨਿੱਜੀ ਰੰਜਿਸ਼ ਦਾ ਜਾਪਦਾ ਹੈ ਉਹਨਾਂ ਦਾ ਕਹਿਣਾ ਹੈ ਕਿ ਜ਼ਖਮੀ ਵਿਅਕਤੀ ਦੀ ਹਾਲਤ ਖਤਰੇ ਤੋਂ ਬਾਹਰ ਹੈ ਉਹਨਾਂ ਇਹ ਵੀ ਕਿਹਾ ਕਿ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ ਜੀ 라ਵਲਪਿੰਡੀ ਥਾਣੇ ਚ ਪਿੰਡੀ ਪਖੜੀਣਾ ਤੰਦਰ ਉੱਥੇ ਇੱਕ ਪਰਮਜੀਤ ਸਿੰਘ ਨੇ ਜਿਹੜੇ ਆਪਣੇ ਸਾਥੀ ਮਨਜੀਤ ਸਿੰਘ ਨਾਲ ਮੋਟਰਸਾਈਕਲ ਤੇ ਜਾ ਰਹੀ ਸੀਗੇ ਔਰ ਪਿੰਡ ਤੋਂ ਹੀ ਨਿਕਲ ਰੇ ਸੀਦਾ ਦੋ ਮੋਟਰਸਾਈਕਲ ਤੇ ਜਵਾਨ ਆਂਦੇ ਨੇ ਔਰ ਇਹਨਾਂ ਵੀ ਫਾਇਰ ਕਰਦੇ ਨੇ ਜਿਹੜੀ ਕਿ ਇਹਨਾਂ ਦੇ ਪੱਟ ਤੇ ਲੱਗਦੀ ਹੈ ਜਿਹੜੀ ਤਾਂ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਜਾਂਦਾ ਹੈ ਹੀ ਸਟੇਬਲ ਔਰ ਸਾਡੀ ਟੀਮ ਡਿਪਲੋਏਟ ਕੀਤੀਆਂ ਹੋਈਆਂ ਨੇ ਔਰ ਅਲਰੇਡੀ ਸੀਸੀਟੀਵੀ ਫੁਟੇਜ ਕਲੈਕਟ ਕੀਤੀ ਜਾ ਰਹੀ ਹੈ ਸੋਰਸਿਸ ਐਂਡ ਟੂ ਇਨਫੋਰਮੇਸ਼ਨ ਵਗੈਰਾ ਗੈਲਫ ਕਰਕੇ ਇਸੇ ਜਲਦ ਤੋਂ ਜਲਦ ਇਹਨੂੰ ਪੇਸ਼ ਕਰਾਂਗੇ ਐਫ ਆਰ ਇਸ ਬੀਨ ਗ੍ਰੀਸ ਮੈਡਮ ਫਾਇਰ ਵਗੈਰਾ ਕਰਨ ਕਰਨੀ ਗੋਲੀਆਂ ਦਿਲੀਆਂ ਮੈਡਮ ਸਾਹਮਣੇ ਆ ਕੁਝ ਫਿਲਹਾਲ ਸਪੌਟ ਤੋਂ ਸਾਨੂੰ ਦੋ ਖੂਨ ਜੀ ਹੈ ਬਾਕੀ ਫਾਈਲ ਕਰ ਰਹੇ ਹੈਗੇ ਜੀ ਜਿਨ੍ਹਾਂ ਦੇ ਮੈਮ ਗੋਲੀ ਲੱਗੀ ਇਹਨਾਂ ਨੂੰ ਦੱਸਿਆ ਕੁਝ ਵੀ ਕੋਈ ਕੌਣ ਵਿਅਕਤੀ ਹੈ ਜਿਨ੍ਹਾਂ ਨੇ ਗੋਲੀ ਮਾਰੀ ਹਜੇ ਇਹਨਾਂ ਨੇ ਆਪ ਆਪ ਦੇ ਮੂੰਹ ਕੋਈ ਸਟੇਟਮੈਂਟ ਨਹੀਂ ਦਿੱਤੀ ਹੈ ਜੀ ਵੈਸੇ ਕੀ ਸਟੇਬਲ ਪਿੰਚੋ ਪਤਾ ਲੱਗਦਾ ਹੈ ਕਿ ਇਹਨਾਂ ਦੀ ਕੁਝ ਐਮਟੀ ਵੀ ਚੱਲ ਰਹੀ ਹੈਗੀ ਪਰ ਸਾਰੇ ਐਂਗਲਸ ਵੈਰੀਫਾਈ ਕੀਤੇ ਜਾ ਰਹੇ ਨੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਐਫ ਆਰ ਜਿਸਟਰ ਕਰਕੇ ਫਰਦਰ ਪ੍ਰੋਸੀਡ ਕੀਤਾ ਜਾ ਰਿਹਾ ਹੈ ਜੀ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਦੇ ਲਈ ਬੈ